ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਅਪਾਰ ਕਿਰਪਾ, ਬੇਅੰਤ ਕਿਰਪਾ ਸਦਕਾ ਸੰਗਤ ਜੀ, ਹੁਣ ਤੱਕ ਸ੍ਰੀ ਜਪੁਜੀ ਸਾਹਿਬ ਜੀ ਦੀਆਂ 15 ਪੌੜੀਆਂ ਸੰਥਿਆ ਹੋ ਚੁੱਕੀ ਹੈ। ਅੱਜ ਆਪਾਂ 16ਵੀਂ ਪੌੜੀ ਸੰਥਿਆ ਦੀ ਆਰੰਭ ਕਰਾਂਗੇ। ਸੋ ਇੱਕ ਵਾਰਾਂ ਸਾਰੇ ਹਾਜ਼ਰੀ ਲਵਾਉਣਾ ਕਰੀਏ, ਗੱਜ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ।
ਸੋ ਸੰਗਤ ਜੀ, ਇੱਥੇ ਵੀ ਹੁਣ ਪਾਠ ਆਏ ਹਨ। ਪੰਚੇ ਪਾਵਹਿ ਦਰਗਹਿ ਮਾਨ। ਸੋ ਇਸ ਨੂੰ ਕਈ ਪਾਵ ਹੀ ਪੜ੍ਹ ਦਿੰਦੇ ਹਨ, ਲਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਨਹੀਂ ਪੜ੍ਹਨਾ ਤੇ ਇਸ ਨੂੰ ਪਾਵ ਹੈ ਪੜ੍ਹਨਾ ਹੈ, ਪੋਲਾ ਜਿਹਾ ਪਾਠ ਪੜ੍ਹਨਾ ਹੈ। ਜੇ ਇਸ ਨੂੰ ਆਪਾਂ ਜ਼ਿਆਦਾ ਕਰਾਂਗੇ ਪਾਵ ਹੈ, ਫਿਰ ਦੋ ਦੁਲਾਵਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਵੇਗੀ। ਸੋ ਇਸ ਪਾਠ ਦਾ ਧਿਆਨ ਰੱਖਣਾ ਹੈ, ਇਸ ਨੂੰ ਪੜ੍ਹਨਾ ਹੈ ਪੰਚੇ ਪਾਵ ਹੈ ਦਰਗਹਿ ਮਾਨ। ਸੋ ਅੱਗੇ ਪਾਠ ਆਇਆ ਹੈ ਪੰਚੇ ਸੋਹ ਹੈ ਦਰ ਰਾਜਾਨ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਹੈ। ਇਸ ਨੂੰ ਕਈ ਸੋ ਹੀ ਪੜ੍ਹ ਦਿੰਦੇ ਹਨ, ਸੋ ਕਈ ਸੋ ਹੈ ਪੜ੍ਹ ਦਿੰਦੇ ਹਨ। ਇਸ ਪ੍ਰਕਾਰ ਦੇ ਨਾਲ ਨੂੰ ਨਹੀਂ ਪੜ੍ਹਨਾ, ਇਸ ਪਾਠ ਦਾ ਵੀ ਧਿਆਨ ਰੱਖਣਾ ਹੈ। ਇਸ ਨੂੰ ਪੜ੍ਹਨਾ ਹੈ ਪੰਚੇ ਸੋਹ ਹੈ ਦਰ ਰਾਜਾਨ। ਸੋ ਸੰਗਤ ਜੀ, ਇਸ ਪਾਠ ਦਾ ਵੀ ਧਿਆਨ ਰੱਖਣਾ ਹੈ।
ਸੋ ਸੰਗਤ ਜੀ, ਇੱਥੇ ਇੱਕ ਹੋਰ ਪਾਠ ਆਇਆ ਹੈ, ਜੇ ਕੋ ਕਹੈ ਕਰੈ ਵਿਚਾਰ,
ਸੋ ਵਿਚਾਰ ਖਿੱਚ ਕੱਸ ਕਰਕੇ ਬੋਲਣਾ ਹੈ, ਵਿਚਾਰ ਪੋਲਾ ਨਹੀਂ ਬੋਲਣਾ। ਜੇ ਪੋਲਾ ਬੋਲਾਂਗੇ ਫਿਰ ਸਿਹਾਰੀ ਲੱਗ ਜਾਵੇਗੀ। ਸੋ ਇਸ ਦਾ ਵੀ ਧਿਆਨ ਰੱਖਣਾ ਹੈ। ਅੱਗੇ ਪਾਠ ਆਇਆ ਹੈ, ਕਰਤੇ ਕੈ ਕਰਣੈ ਨਾਹੀ ਸੁਮਾਰ। ਕਈ ਕਰਤੇ ਕੇ ਪੜ੍ਹ ਦਿੰਦੇ ਹਨ, ਕੇ ਨਹੀਂ ਪੜ੍ਹਨਾ। ਸੰਗਤ ਜੀ, ਜੋ ਜਿਵੇਂ ਦੁਲਾਵਾਂ ਲੱਗੀਆਂ ਹੋਈਆਂ ਹਨ, ਇਸ ਦਾ ਧਿਆਨ ਰੱਖਣਾ ਹੈ ਅਲੱਗ ਮਾਤਰ ਦਾ। ਜਿੰਨੀਆਂ ਵੀ ਮਾਤਰਾ ਲੱਗੀਆਂ ਹਨ, ਸਾਰੀਆਂ ਮਾਤਰਾ ਲਾ ਕਰਕੇ ਪਾਠ ਦਾ ਉਚਾਰਨ ਕਰਨਾ ਹੈ। ਸੋ ਇਸ ਨੂੰ ਕੈ ਪੜ੍ਹਨਾ ਹੈ, ਇਹ ਵੀ ਧਿਆਨ ਵਿੱਚ ਰੱਖਿਓ। ਸੰਗਤ ਜੀ, ਅੱਗੇ ਇੱਕ ਪਾਠ ਹੋਰ ਆਇਆ ਹੈ, ਧੌਲ ਧਰਮ ਦਇਆ ਕਾ ਪੂਤ। ਇਸ ਨੂੰ ਕਈ ਭੂਤ ਪੜ੍ਹ ਦਿੰਦੇ ਹਨ ਭੱਬੇ ਦੇ ਨਾਲ। ਸੋ ਇਸ ਦਾ ਵੀ ਉਚਾਰਨ ਧਿਆਨ ਰੱਖਣਾ ਕਿ ਇਹ ਪਾਠ ਪੱਪੇ ਦੇ ਨਾਲ ਹੈ, ਪੂਤ। ਤੇ ਸੰਗਤ ਜੀ, ਅੱਗੇ ਪਾਠ ਹੋਰ ਆਇਆ ਹੈ, ਜੇ ਕੋ ਬੁੱਝੈ ਹੋਵੈ ਸਚਿਆਰ। ਸਾਰੇ ਕਈ ਇਸ ਨੂੰ ਹੋਵੇ ਪੜ੍ਹ ਦਿੰਦੇ ਹਨ। ਸੋ ਇਸ ਦਾ ਧਿਆਨ ਰੱਖਣਾ ਹੈ, ਇਸ ਪਾਠ ਨੂੰ ਹੋਵੈ ਪੜ੍ਹਨਾ ਹੈ। ਧਵਲੈ ਉੱਪਰ ਕੇਤਾ ਭਾਰ। ਸੋ ਇੱਥੇ ਵੀ ਇੱਕ ਪਾਠ ਆਇਆ ਹੈ ਧਵਲੈ, ਕਈ ਧਵਲੇ ਪੜ੍ਹ ਦਿੰਦੇ ਹਨ। ਸੋ ਇਸ ਨੂੰ ਧਵਲੈ ਪੜ੍ਹਨਾ ਹੈ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਸੋ ਸੰਗਤ ਜੀ, ਇੱਥੇ ਵੀ ਪਾਠ ਆਇਆ ਹੈ, ਧਰਤੀ ਹੋਰ ਪਰੈ ਹੋਰ ਹੋਰ। ਕਈ ਇਸ ਨੂੰ ਪਰੇ ਬੋਲ ਦਿੰਦੇ ਹਨ ਇੱਕ ਲਾਂ ਲਾ ਕਰਕੇ। ਸੋ ਇਸ ਦਾ ਵੀ ਧਿਆਨ ਰੱਖਣਾ ਹੈ, ਪਰੈ ਹੋਰ ਹੋਰ। ਤੇ ਇਸ ਦਾ ਵਿਸ਼ਰਾਮ ਪਹਿਲਾਂ ਲੱਗੇਗਾ, ਧਰਤੀ ਹੋਰ ਤੇ ਲੱਗੇਗਾ ਵਿਸ਼ਰਾਮ। ਕਈ ਇਸ ਦਾ ਵਿਸ਼ਰਾਮ ਵੀ ਪਰੇ ਤੇ ਲਾਉਂਦੇ ਹਨ, ਸੋ ਪਰੇ ਤੇ ਨਹੀਂ ਲੱਗਣਾ ਸੰਗਤ ਜੀ। ਇਸ ਦਾ ਵਿਸ਼ਰਾਮ ਧਰਤੀ ਹੋਰ ਪਰੈ ਹੋਰ ਹੋਰ, ਇਸ ਤਰ੍ਹਾਂ ਇਸ ਦਾ ਉਚਾਰਨ ਕਰਨਾ ਹੈ। ਸੋ ਇਸ ਤੋਂ ਅੱਗੇ ਪਾਠ ਆ ਗਿਆ, ਤਿਸ ਤੇ ਭਾਰ ਤਲੈ। ਤਲੈ ਬੋਲਣਾ ਹੈ, ਕਈ ਕਈ ਤਲੇ ਬੋਲ ਦਿੰਦੇ ਹਨ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਹੈ, ਤਲੈ ਦੋ ਦੁਲਾਵਾਂ ਸਹਿਤ ਬੋਲਣਾ ਹੈ। ਅੱਗੇ ਪਾਠ ਆ ਗਿਆ ਜੀਅ ਜਾਤ। ਕਈ ਜੀ ਬੋਲ ਦਿੰਦੇ ਹਨ, ਜੀ ਜਾਤ ਬੋਲ ਦਿੰਦੇ ਹਨ, ਜਿਸ ਦੇ ਨਾਲ ਐੜੀ ਦੀ ਆਵਾਜ਼ ਮਰ ਜਾਂਦੀ ਹੈ। ਸੋ ਆਵਾਜ਼ ਨੂੰ ਐੜੀ ਦੀ ਨੂੰ ਪੂਰਾ ਬੋਲਣਾ ਹੈ। ਜੀਅ ਜਾਤ ਰੰਗਾ ਕੇ ਨਾਵ, ਇਸ ਪ੍ਰਕਾਰ ਦੇ ਨਾਲ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਇਸ ਪਾਠ ਦਾ ਵੀ ਧਿਆਨ ਰੱਖਣਾ।
ਕੇਤਾ ਤਾਨ ਸੁਆਲੇਹੁ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰੀਆਉ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਅੱਗੇ ਸੰਗਤ ਜੀ ਪਾਠ ਆ ਗਿਆ ਕੇਤਾ ਤਾਣ ਸੁਆਲੇਹੁ। ਲੇਹੋ ਪੋਲਾ ਬੋਲ ਦੇਣਾ ਹੈ, ਕਈ ਲੇਹੋ ਬੋਲ ਦਿੰਦੇ ਹਨ, ਸੁਆਲੇਹੋ। ਸੋ ਇਸ ਦੇ ਨਾਲ ਲਾਂ ਲੱਗ ਜਾਂਦੀ ਹੈ, ਇਸ ਨੂੰ ਪੋਲਾ ਬੋਲਣਾ ਹੈ ਪਾਠ ਨੂੰ, ਸੁਆਲੇਹੋ ਰੂਪ। ਸੋ ਇਸ ਦਾ ਵੀ ਧਿਆਨ ਰੱਖਣਾ ਹੈ ਜੀ। ਸੰਗਤ ਜੀ, ਅੱਗੇ ਪਾਠ ਆ ਗਿਆ ਤਿਸ ਤੇ ਹੋਏ ਲੱਖ ਦਰਿਆਓ। ਸੋ ਦਰਿਆਓ ਪਾਠ ਪੜ੍ਹਨਾ ਹੈ, ਕਈ ਦਰਿਆਓ ਪੜ੍ਹ ਦਿੰਦੇ ਹਨ। ਇਸ ਪਾਠ ਦਾ ਵੀ ਧਿਆਨ ਰੱਖਣਾ ਹੈ, ਬਿਹਾਰੀ ਲਾ ਕਰਕੇ ਦਰਿਆਓ, ਇਸ ਪਾਠ ਦਾ ਵੀ ਧਿਆਨ ਰੱਖਣਾ ਹੈ ਜੀ।
ਸੋ ਸੰਗਤ ਜੀ, ਅੱਗੇ ਪਾਠ ਆ ਗਿਆ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਖਾਲਸਾ ਜੀ, ਇੱਥੇ ਕਈ ਤੂੰ ਪੜ੍ਹ ਦਿੰਦੇ ਹਨ। ਸੋ ਇੱਥੇ ਤੱਤੇ ਨੂੰ ਕੱਲੀਆਂ ਦੁਲੈਂਕੜਾਂ ਹਨ, ਟਿੱਪੀ ਨਹੀਂ। ਇਸ ਪਾਠ ਦਾ ਵੀ ਧਿਆਨ ਰੱਖਣਾ ਹੈ, ਇਸ ਨੂੰ ਤੂੰ ਪੜ੍ਹਨਾ ਹੈ ਪਾਠ ਨੂੰ।
ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ।
ਸੰਗਤ ਜੀ, ਕਈ ਇਸ ਨੂੰ ਆਸੰਖ ਪੜ੍ਹ ਦਿੰਦੇ ਹਨ ਐੜੇ ਨੂੰ ਕੰਨਾ ਲਾ ਕਰਕੇ। ਸੋ ਇਸ ਤਰ੍ਹਾਂ ਨਹੀਂ ਪੜ੍ਹਨਾ, ਇਸ ਪਾਠ ਨੂੰ ਅਸੰਖ ਬੋਲਾਂਗੇ ਪੋਲਾ ਜਾ। ਸੋ ਕਈ ਇਸ ਨੂੰ ਸੰਖ ਬੋਲ ਦਿੰਦੇ ਹਨ, ਕੱਲਾ ਐੜਾ ਨਹੀਂ ਲਾਉਂਦੇ। ਸੋ ਇਸ ਤਰ੍ਹਾਂ ਵੀ ਨਹੀਂ ਕਰਨਾ ਸੰਗਤ ਜੀ, ਇਸ ਨੂੰ ਐੜੇ ਦੇ ਸਮੇਤ ਬੋਲਣਾ ਹੈ ਅਸੰਖ, ਪੋਲਾ ਜਾ ਕਰਕੇ ਪਾਠ ਨੂੰ, ਜਿਸ ਦੇ ਨਾਲ ਐੜਾ ਵੱਖਰਾ ਵੀ ਨਾ ਹੋਵੇ ਤੇ ਐੜੇ ਦੀ ਆਵਾਜ਼ ਵੀ ਨਾ ਕੁੱਟੀ ਜਾਵੇ। ਸੋ ਇਸ ਕਰਕੇ ਅਸੰਖ ਬੋਲਣਾ ਹੈ। ਇਸ ਪਾਠ ਦਾ ਵੀ ਸਾਰਿਆਂ ਨੇ ਧਿਆਨ ਰੱਖਣਾ ਜੀ। ਅੱਗੇ ਪਾਠ ਆਇਆ ਹੈ ਅਸੰਖ ਸਤੀ ਅਸੰਖ ਦਾਤਾਰ। ਕਈ ਇਸ ਨੂੰ ਸਤੀ ਬੋਲ ਦਿੰਦੇ ਹਨ ਅਧਕ ਲਾ ਕਰਕੇ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ, ਸਤੀ ਪੋਲਾ ਬੋਲਣਾ ਹੈ। ਸੰਗਤ ਜੀ, ਅੱਗੇ ਪਾਠ ਅਸੰਖ ਦਾਤਾਰ, ਦੱਦੇ ਨੂੰ ਕੰਨਾ ਲਾ ਕਰਕੇ ਬੋਲਣਾ ਹੈ। ਕਈ ਦਤਾਰ ਬੋਲ ਦਿੰਦੇ ਹਨ। ਸੋ ਇਸ ਤਰ੍ਹਾਂ ਨਹੀਂ ਸੰਗਤ ਜੀ, ਕੰਨਾ ਲਾ ਕਰਕੇ ਅਸੰਖ ਦਾਤਾਰ।
ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੰਗਤ ਜੀ, ਇੱਥੇ ਵੀ ਇੱਕ ਪਾਠ ਆਇਆ ਹੈ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਇਸ ਤੇ ਵੀ ਟਿੱਪੀ ਹੈਗੀ, ਇਸ ਨੂੰ ਤੂੰ ਨਹੀਂ ਪਾਠ ਪੜ੍ਹਨਾ, ਤੂੰ ਪੜ੍ਹਨਾ ਹੈ ਦੋ ਦੁਲੈਂਕੜੇ ਲਾ ਕਰਕੇ। ਸੋ ਇਸ ਦਾ ਵੀ ਧਿਆਨ ਰੱਖਣਾ ਹੈ ਜੀ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਹੇ। ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ। ਅਸੰਖ ਮਲੇਛ ਮਲ ਭਖ ਖਾਹੇ। ਸੋ ਸੰਗਤ ਜੀ, ਇੱਥੇ ਵੀ ਪਾਠ ਧਿਆਨ ਰੱਖਣਾ ਹੈ ਅਸੰਖ ਦਾ, ਇਸ ਨੂੰ ਵੀ ਪੋਲਾ ਬੋਲਣਾ ਹੈ। ਸੋ ਇੱਥੇ ਪਾਠ ਆਇਆ ਹੈ ਅਸੰਖ ਗਲ ਵੱਢ ਹੱਤਿਆ ਕਮਾਹੇ। ਸੋ ਇਸ ਨੂੰ ਗਲ ਨੂੰ ਪੋਲਾ ਬੋਲਣਾ ਹੈ, ਅਧਕ ਨਹੀਂ ਲਾਉਣੀ। ਜੇ ਆਪਾਂ ਅਧਕ ਲਾਵਾਂਗੇ ਫਿਰ ਗੱਲਾਂ ਦਾ ਵਾਚਕ ਆ ਜਾਵੇਗਾ, ਤੇ ਜੇ ਆਪਾਂ ਅਧਕ ਤੋਂ ਬਿਨਾਂ ਬੋਲਾਂਗੇ ਫਿਰ ਆਪਣਾ ਜਿਹੜਾ ਗਲ ਹੁੰਦਾ ਹੈ ਉਸ ਦਾ ਵਾਚਕ ਆਵੇਗਾ। ਸੋ ਇਸ ਨੂੰ ਪੋਲਾ ਪਾਠ ਬੋਲਣਾ ਹੈ, ਗਲ ਵੱਢ ਹੱਤਿਆ ਕਮਾਹੇ। ਇਸ ਪਾਠ ਦਾ ਵੀ ਧਿਆਨ ਰੱਖਣਾ ਖਾਲਸਾ ਜੀ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸੰਗਤ ਜੀ, ਇੱਥੇ ਵੀ ਪਾਠ ਆਇਆ ਹੈ ਅਸੰਖ ਨਿੰਦਕ ਸਿਰ ਕਰਹਿ ਭਾਰ। ਸੋ ਇਸ ਨੂੰ ਵੀ ਕਰਹਿ ਪੋਲਾ ਬੋਲਣਾ ਹੈ, ਕਰਹਿ ਵੀ ਨਹੀਂ ਕਰਨਾ ਤੇ ਨਾ ਕਰ ਹੀ ਕਰਨਾ ਪਾਠ ਨੂੰ। ਸੋ ਇਸ ਨੂੰ ਪੋਲਾ ਬੋਲਣਾ ਹੈ ਕਰਹਿ, ਇਸ ਦਾ ਵੀ ਧਿਆਨ ਰੱਖਣਾ ਸੰਗਤ ਜੀ। ਸੋ ਸੰਗਤ ਜੀ, ਇੱਥੇ ਵੀ ਪਾਠ ਆਇਆ ਹੈ ਤੂੰ ਸਦਾ ਸਲਾਮਤ ਨਿਰੰਕਾਰ। ਸੋ ਇੱਥੇ ਟਿੱਪੀ ਨਹੀਂ ਲੱਗੀ ਹੋਈ, ਇਕੱਲੀਆਂ ਦੁਲੈਂਕੜਾਂ ਹਨ, ਦੁਲੈਂਕੜਾਂ ਹੀ ਬੋਲਣੀਆਂ ਹਨ। ਇਸ ਦਾ ਵੀ ਧਿਆਨ ਰੱਖਣਾ ਹੈ, ਤੂੰ ਤੂੰ ਪਾਠ ਕਰਨਾ ਇਸ ਨੂੰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ।
ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ। ਸੋ ਸੰਗਤ ਜੀ, ਇੱਥੇ ਵੀ ਪਾਠ ਆਇਆ ਹੈ ਅਸੰਖ ਨਾਵ ਅਸੰਖ ਥਾਵ। ਸੋ ਇਸ ਨੂੰ ਕਈ ਅਸੰਖ ਨਵ ਬੋਲ ਦਿੰਦੇ ਹਨ, ਨਵ ਨਹੀਂ ਬੋਲਣਾ। ਸੋ ਇਸ ਦਾ ਵੀ ਧਿਆਨ ਰੱਖਣਾ ਹੈ, ਵਵੇ ਦੇ ਨਾਲ ਪੂਰਾ ਉਚਾਰਨ ਕਰਨਾ ਹੈ, ਨਾਵ ਅਸੰਖ ਥਾਵ, ਇਸ ਦਾ ਵੀ ਧਿਆਨ ਰੱਖਣਾ ਹੈ। ਸੋ ਅੱਗੇ ਪਾਠ ਅਗੰਮ ਅਗੰਮ ਆਉਂਦਾ ਹੈ, ਕਈ ਅਗਮ ਅਗਮ ਵੀ ਬੋਲ ਦਿੰਦੇ ਹਨ। ਸੋ ਟਿੱਪੀ ਲੱਗੀ ਹੋਈ ਹੈ ਸੰਗਤ ਜੀ, ਇਸ ਨੂੰ ਅਗੰਮ ਅਗੰਮ ਪਾਠ ਨੂੰ ਬੋਲਣਾ ਹੈ, ਇਸ ਦਾ ਵੀ ਧਿਆਨ ਰੱਖਣਾ ਹੈ। ਅਸੰਖ ਲੋਅ, ਐੜਾ ਲੱਗਾ ਹੋਇਆ ਖਾਲਸਾ ਜੀ, ਕਈ ਇਸ ਨੂੰ ਲੋ ਕੱਲਾ ਪੜ੍ਹ ਦਿੰਦੇ ਹਨ। ਸੋ ਇਸ ਤਰ੍ਹਾਂ ਨਹੀਂ, ਇਸ ਨੂੰ ਐੜੇ ਦੇ ਸਮੇਤ ਬੋਲਣਾ ਪਵੇਗਾ। ਅਸੰਖ ਲੋਅ, ਲੰਮਾ ਕਰਕੇ ਥੋੜ੍ਹਾ ਜਿਹਾ ਐੜਾ ਜਿਹੜੀ ਆਵਾਜ਼ ਆ ਜਾਵੇ। ਸੋ ਇਸੇ ਪ੍ਰਕਾਰ ਦੇ ਨਾਲ ਅੱਗੇ ਪਾਠ ਆਇਆ ਹੈ ਅਸੰਖ ਕਹੇ ਸਿਰ ਭਾਰ ਹੋਏ। ਸੋ ਕਹੇ ਦਾ ਵੀ ਧਿਆਨ ਰੱਖਣਾ ਪਾਠ ਦਾ, ਇਸ ਨੂੰ ਹੇ ਵੀ ਨਹੀਂ ਜ਼ਿਆਦਾ ਕਰਨਾ ਤੇ ਨਾ ਹੈ ਕਰਨਾ ਹੈ। ਸੋ ਇਸ ਦਾ ਵੀ ਸੰਗਤ ਜੀ ਧਿਆਨ ਰੱਖਣਾ, ਪੋਲਾ ਪਾਠ ਬੋਲਣਾ ਹੈ। ਅਸੰਖ ਕਹੇ ਸਿਰ ਭਾਰ ਹੋਏ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸੋ ਸੰਗਤ ਜੀ, ਇੱਥੇ ਇੱਕ ਪਾਠ ਹੋਰ ਆਇਆ ਹੈ, ਜਿਨ ਇਹ ਲਿਖੇ ਤਿਸ ਸਿਰ ਨਾਹੇ। ਸੋ ਇਹ ਨੂੰ ਜਿਹੜਾ ਹੈ ਛੇਤੀ ਦੇ ਨਾਲ ਬੋਲ ਦੇਣਾ, ਈੜੀ ਦੀ ਲੰਮੀ ਆਵਾਜ਼ ਕਰਕੇ ਹਾਹੇ ਨੂੰ ਸਿਹਾਰੀ ਉਸੇ ਵੇਲੇ ਬੋਲ ਦੇਣੀ ਹੈ। ਸੋ ਇਸ ਨੂੰ ਇਸ ਪ੍ਰਕਾਰ ਦੇ ਨਾਲ ਬੋਲਣਾ ਹੈ, ਜਿਨ ਇਹ ਲਿਖੇ ਤਿਸ ਸਿਰ ਨਾਹੇ। ਅੱਗੇ ਖਾਲਸਾ ਜੀ ਇੱਕ ਪਾਠ ਹੋਰ ਆਇਆ ਹੈ,
ਜਿਵ ਫੁਰਮਾਏ ਤਿਵ ਤਿਵ ਪਾਹੇ। ਸੋ ਇਸ ਨੂੰ ਪਾਹੇ ਛੇਤੀ ਦੇ ਨਾਲ ਬੋਲ ਦੇਣਾ, ਲੰਮਾ ਨਹੀਂ ਕਰਨਾ। ਜੇ ਆਪਾਂ ਪਾ ਹੀ ਕਰਾਂਗੇ ਫਿਰ ਹਾਹੇ ਨੂੰ ਲਾਂ ਲੱਗ ਜਾਵੇਗੀ। ਸੋ ਇੱਥੇ ਸਿਹਾਰੀ ਹੈ, ਇਹ ਲਘੂ ਮਾਤਰਾ ਹੈ ਸਿਹਾਰੀ, ਇਸ ਕਰਕੇ ਇਸ ਨੂੰ ਉਸ ਵੇਲੇ ਬੋਲ ਕੇ ਛੱਡ ਦੇਣਾ ਹੈ ਪਾਹੇ। ਸੋ ਇਸ ਪਾਠ ਦਾ ਵੀ ਸੰਗਤ ਜੀ ਧਿਆਨ ਰੱਖਣਾ। ਸੋ ਇੱਥੇ ਵੀ ਸਮਾਪਤੀ ਤੇ ਤੂੰ ਪਾਠ ਆਇਆ ਹੈ, ਤੂੰ ਨਹੀਂ ਆਇਆ। ਸੋ ਇਸ ਨੂੰ ਦੁਲੈਂਕੜੇ ਦੇ ਸਮੇਤ ਕਰਨਾ ਹੈ।
ਸੰਗਤ ਜੀ, ਸਤਿਗੁਰਾਂ ਜੀ ਦੀ ਕਿਰਪਾ ਸਦਕਾ 19 ਪੌੜੀਆਂ ਹੋ ਚੁੱਕੀਆਂ ਹਨ ਸੰਥਿਆ ਦੀਆਂ।
ਸੋ ਅੱਗੇ ਵੀ ਇਸੇ ਤਰ੍ਹਾਂ ਸੰਥਿਆ ਨਿਰੰਤਰ ਚੱਲੇਗੀ। ਸੋ ਜਿਸ ਕਿਸੇ ਨੇ ਵੀ ਸੰਥਿਆ ਕਰਨੀ ਹੋਵੇ, ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ। ਰੋਜ਼ ਸਤਿਗੁਰਾਂ ਜੀ ਦੀ ਕਿਰਪਾ ਸਦਕਾ ਜਪੁਜੀ ਸਾਹਿਬ ਜੀ ਦੀ ਸੰਥਿਆ ਦੀਆਂ ਵੀਡੀਓ ਆਉਂਦੀਆਂ ਹਨ। ਸੋ ਜੇ ਕਿਸੇ ਨੇ ਆਨਲਾਈਨ ਵੀ ਸੰਥਿਆ ਕਰਨੀ ਹੋਵੇ, ਉਹ ਦਾਸ ਦੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਗੱਜ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।